ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਆਪਣੀ ਅੱਜ ਦੀ ਜਿਹੜੀ ਕਹਾਣੀ ਆ, ਉਹ ਇੱਕ ਨਵਜੋਤ ਨਾਂ ਦੀ ਕੁੜੀ ਦੀ ਜ਼ਿੰਦਗੀ ਤੇ ਆਧਾਰਿਤ ਆ ਕਿ ਕਿਵੇਂ ਉਹਦੀ ਜ਼ਿੰਦਗੀ ਦੁੱਖਾਂ ਦੇ ਵਿੱਚ ਘਿਰਦੀ ਆ ਤੇ ਅੰਤ ਨੂੰ ਉਹ ਆਪਣੇ ਦੁੱਖਾਂ ਤੋਂ ਕਿਵੇਂ ਛੁਟਕਾਰਾ ਪਾਉਂਦੀ ਆ। ਨਵਜੋਤ ਤੇ ਜੱਸੀ ਦੋਨੋਂ ਭੈਣ ਭਰਾ ਆਪਣੇ ਮਾਪਿਆਂ ਦੀ ਇਕਲੌਤੀ ਔਲਾਦ ਸੀ। ਇੱਕੋ ਹੀ ਕੁੜੀ ਸੀ ਉਹਨਾਂ ਦੇ ਤੇ ਇੱਕੋ ਹੀ ਮੁੰਡਾ ਸੀ। ਉਹਦੇ ਪਾਪਾ ਜਿਹੜੇ ਉਹ ਸਰਕਾਰੀ ਨੌਕਰੀ ਕਰਦੇ ਸੀ ਤੇ ਨਵਜੋਤ ਤੇ ਜੱਸੀ ਪੜ੍ਹਾਈ ਦੇ ਵਿੱਚ ਵਧੀਆ ਹੁਸ਼ਿਆਰ ਸੀ। ਜਦੋਂ ਨਵਜੋਤ ਨੇ ਬੀਏ ਕਰ ਲਈ ਤਾਂ ਉਹਦੇ ਵਾਸਤੇ ਇੱਕ ਰਿਸ਼ਤਾ ਆਇਆ, ਬਾਹਰਲੇ ਮੁੰਡੇ ਦਾ ਰਿਸ਼ਤਾ ਆਇਆ, ਕੈਨੇਡਾ ਤੋਂ ਆਇਆ ਸੀ ਮੁੰਡਾ। ਕਈ ਵਾਰੀ ਮਾਪੇ ਕੀ ਕਰਦੇ ਆ ਕਿ ਜਦੋਂ ਕੋਈ ਰਿਸ਼ਤਾ ਆਉਂਦਾ, ਖਾਸ ਕਰਕੇ ਫੋਰਨ ਤੋਂ ਆਇਆ ਹੋਵੇ ਮੁੰਡਾ, ਤਾਂ ਪੁੱਛ ਪੜਤਾਲ ਕਰਨੀ ਜ਼ਰੂਰੀ ਨਹੀਂ ਸਮਝਦੇ। ਚਲੋ ਉਹਨਾਂ ਨੇ ਮਹੀਨੇ ਦੇ ਵਿੱਚ ਹੀ ਰਿਸ਼ਤਾ ਕਰਤਾ ਤੇ ਦੋ ਚਾਰ ਮਹੀਨਿਆਂ ਦੇ ਵਿੱਚ ਹੀ ਉਹਨਾਂ ਦਾ ਵਿਆਹ ਹੋ ਗਿਆ। ਨਵਜੋਤ ਵਿਆਹ ਕੇ ਆਪਣੇ ਸਹੁਰੇ ਘਰ ਆ ਜਾਂਦੀ ਆ। ਦੋ ਚਾਰ ਦਿਨ ਵਧੀਆ ਸਭ ਕੁਝ ਠੀਕ ਰਹਿੰਦਾ, ਪਰ ਦੋ ਚਾਰ ਦਿਨਾਂ ਬਾਅਦ ਨਵਜੋਤ ਨੂੰ ਇਹ ਪਤਾ ਲੱਗਦਾ ਵੀ ਜਿਹੜਾ ਉਹਦਾ ਪਤੀ ਆ ਉਹ ਕਈ ਵਾਰ ਸਾਰੀ ਸਾਰੀ ਰਾਤ ਘਰ ਨਹੀਂ ਆਉਂਦਾ, ਬਾਹਰ ਹੀ ਰਹਿੰਦਾ ਤੇ ਜੇ ਉਹ ਘਰ ਵੀ ਆਉਂਦਾ ਤਾਂ ਉਹ ਨਵਜੋਤ ਨਾਲ ਬਹੁਤ ਘੱਟ ਗੱਲ ਕਰਦਾ ਸੀ। ਵਿਆਹ ਦੇ ਦਸ ਦਿਨ ਤੱਕ ਉਹਨੇ ਨਵਜੋਤ ਨੂੰ ਬੁਲਾਇਆ ਤੱਕ ਨਹੀਂ ਸੀ। ਨਵਜੋਤ ਬੜੀ ਹੈਰਾਨ ਹੁੰਦੀ ਵੀ ਨਵਾਂ ਨਵਾਂ ਵਿਆਹ ਹੋਇਆ ਹਨਾ, ਤੇ ਇਹ ਤਾਂ ਮੇਰੇ ਕੋਲ ਬੈਠਦੇ ਵੀ ਨਹੀਂ ਤੇ ਮੈਨੂੰ ਬੁਲਾਉਂਦੇ ਵੀ ਨਹੀਂ। ਜਿਹੜੇ ਮੁੰਡੇ ਦਾ ਉਹਦੇ ਨਾਲ ਵਿਆਹ ਹੋਇਆ ਸੀ ਉਹਦਾ ਨਾਮ ਜੱਗੀ ਸੀ। ਨਵਜੋਤ ਜੱਗੀ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੀ, ਪਰ ਉਹ ਉਹ ਤੋਂ ਹਮੇਸ਼ਾ ਪਾਸਾ ਵੱਟਦਾ। ਨਵਜੋਤ ਨੂੰ ਇਹ ਲੱਗਿਆ ਵੀ ਸ਼ਾਇਦ ਮੈਂ ਇਹਨੂੰ ਪਸੰਦ ਨਹੀਂ। ਇੱਕ ਦਿਨ ਨਵਜੋਤ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਮੰਮੀ, ਜੱਗੀ ਬਿਲਕੁਲ ਹੀ ਨਹੀਂ ਬੁਲਾਉਂਦੇ ਮੈਨੂੰ ਤਾਂ, ਵੀ ਕੀ ਤੁਸੀਂ ਉਹਦਾ ਵਿਆਹ ਉਹਦੀ ਮਰਜ਼ੀ ਦੇ ਖਿਲਾਫ ਕੀਤਾ ਮੇਰੇ ਨਾਲ? ਉਹਦੀ ਮੰਮੀ ਕਹਿੰਦੀ ਵੀ ਨਹੀਂ ਪੁੱਤ, ਇਦਾਂ ਦੀ ਕੋਈ ਗੱਲ ਨਹੀਂ, ਬਸ ਉਹਦਾ ਨਾ ਸੁਭਾਅ ਹੀ ਇਦਾਂ ਦਾ, ਉਹ ਥੋੜਾ ਜਿਹਾ ਸੰਗਾਊ ਟਾਈਪ ਦਾ, ਕੋਈ ਗੱਲ ਨਹੀਂ, ਜੇ ਉਹ ਨਹੀਂ ਬੁਲਾਉਂਦਾ ਤਾਂ ਤੂੰ ਬੁਲਾ ਲਿਆ ਕਰ। ਨਵਜੋਤ ਕਹਿੰਦੀ ਵੀ ਮੰਮੀ, ਮੈਂ ਬਹੁਤ ਵਾਰ ਬੁਲਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਤਾਂ ਬਿਲਕੁਲ ਹੀ ਨਹੀਂ ਬੋਲਦੇ, ਵੀ ਜਾਂ ਤਾਂ ਫੋਨ ਤੇ ਲੱਗੇ ਰਹਿੰਦੇ ਨੇ ਤੇ ਜਾਂ ਫਿਰ ਬਾਹਰ ਚਲੇ ਜਾਂਦੇ ਆ, ਵੀ ਇੱਕ ਦੋ ਵਾਰੀ ਤਾਂ ਗਏ ਬਾਹਰ, ਰਾਤ ਨੂੰ ਮੁੜ ਕੇ ਵਾਪਸ ਹੀ ਨਹੀਂ ਆਏ। ਉਹ ਕਹਿੰਦੀ ਵੀ ਕਿੰਨੇ ਸਾਲਾਂ ਬਾਅਦ ਬਾਹਰੋਂ ਆਇਆ ਨਾ, ਇਹਦਾ ਫਰੈਂਡ ਸਰਕਲ ਆ, ਚਲੋ ਵਿਆਹ ਕਰਕੇ ਪਾਰਟੀਆਂ ਵਗੈਰਾ ਕਰਨ ਲੱਗ ਜਾਂਦੇ ਆ। ਤੇ ਉਹ ਕਹਿੰਦੀ ਵੀ ਐਂ ਤਾਂ ਫਿਰ ਵੀ ਨਹੀਂ ਹੁੰਦਾ ਮੰਮੀ, ਵੀ ਨਵਾਂ ਵਿਆਹ ਹੋਇਆ ਹੁੰਦਾ ਤੇ ਕਿਹੜਾ ਹਨਾ ਮੁੰਡਾ ਜਿਹੜਾ ਆਪਣੇ ਘਰ ਵਾਲੀ ਨੂੰ ਨਹੀਂ ਬੁਲਾਉਂਦਾ, ਵੀ ਜੱਗੀ ਤਾਂ ਮੈਨੂੰ ਬੁਲਾਉਣਾ ਤਾਂ ਦੂਰ, ਵੀ ਉਹ ਤਾਂ ਮੇਰੇ ਕੋਲ ਵੀ ਨਹੀਂ ਖੜਦਾ, ਵੀ ਜ਼ਰੂਰ ਕੋਈ ਇਦਾਂ ਦੀ ਗੱਲ ਆ ਵੀ ਉਹਨੂੰ ਕੋਈ ਹੋਰ ਪਸੰਦ ਹੋਊਗੀ, ਉਹਦੀ ਜ਼ਿੰਦਗੀ 'ਚ ਕੋਈ ਹੋਰ ਹੋਊ। ਉਹ ਕਹਿੰਦੀ ਵੀ ਨਹੀਂ ਪੁੱਤ, ਇਸ ਗੱਲੋਂ ਤੂੰ ਬਿਲਕੁਲ ਬੇਫਿਕਰ ਰਹਿ। ਚਲ ਨਵਜੋਤ ਹਨਾ ਵੇਖਦੀ ਆ ਵੀ ਸ਼ਾਇਦ ਕੁਛ ਟਾਈਮ ਪੈ ਕੇ ਇਹ ਮੈਨੂੰ ਬੁਲਾਉਣ ਲੱਗ ਜੇ, ਤੇ ਉਹ ਵੇਟ ਕਰਦੀ ਆ, ਉਹ ਸਬਰ ਰੱਖਦੀ ਆ ਵੀ ਕਦੇ ਤਾਂ ਚੱਲ ਮੈਨੂੰ ਬੁਲਾਊਗਾ ਹੀ, ਵੀ ਜਦੋਂ ਮੈਂ ਇਹਦੇ ਨਾਲ ਵਿਆਹ ਕੇ ਆਈ ਆ। ਪਰ ਜਦੋਂ ਵਿਆਹ ਨੂੰ ਪੰਦਰਾਂ ਦਿਨ ਹੋ ਜਾਂਦੇ ਆ ਤਾਂ ਇੱਕ ਦਿਨ ਨਵਜੋਤ ਨੂੰ ਪਤਾ ਲੱਗਦਾ ਵੀ ਜਿਹੜਾ ਉਹਦੇ ਘਰ ਵਾਲਾ ਜੱਗੀ ਆ ਉਹ ਨਸ਼ੇ ਕਰਦਾ।
ਉਹ ਚਿੱਟਾ ਲਾਉਂਦਾ ਤੇ ਚਿੱਟਾ ਲਾ ਕੇ ਵੀ ਉਹ ਜਿੱਥੇ ਵੀ ਜੀਅ ਕਰਦਾ ਪੈ ਜਾਂਦਾ, ਜਦੋਂ ਜ਼ਿਆਦਾ ਓਵਰਡੋਜ਼ ਕਰ ਲੈਂਦਾ ਨਸ਼ੇ ਦੀ। ਤੇ ਉਹਨੂੰ ਜਦੋਂ ਇਸ ਚੀਜ਼ ਦਾ ਪਤਾ ਲੱਗਦਾ, ਉਹਨੂੰ ਬੜਾ ਧੱਕਾ ਲੱਗਦਾ। ਉਹ ਆਪਣੀ ਸੱਸ ਨੂੰ ਕਹਿੰਦੀ ਆ ਵੀ ਮੰਮੀ, ਜੇ ਤੁਹਾਨੂੰ ਪਤਾ ਸੀ ਵੀ ਜੱਗੀ ਨਸ਼ੇ ਕਰਦਾ, ਵੀ ਇਹਦਾ ਤਾਂ ਨਸ਼ਿਆਂ ਨਾਲ ਮੋਹ ਆ, ਵੀ ਤਾਂ ਹੀ ਮੈਨੂੰ ਬੁਲਾਵੇ ਕਿੱਥੋਂ, ਤੇ ਵੀ ਫਿਰ ਤੁਸੀਂ ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ? ਤਾਂ ਜਿਹੜੀ ਉਹਦੀ ਸੱਸ ਹੁੰਦੀ ਆ, ਉਹ ਤੋਂ ਮਾਫੀ ਮੰਗਦੀ ਆ ਵੀ ਪੁੱਤ ਮੈਨੂੰ ਮਾਫ ਕਰ ਦੇ, ਵੀ ਕੈਨੇਡਾ ਦੇ ਵਿੱਚ ਜਦੋਂ ਇਹ ਛੋਟਾ ਸੀਗਾ ਤੇ ਅਸੀਂ ਮੈਂ ਤੇ ਤੇਰੇ ਪਾਪਾ ਕੰਮ ਤੇ ਚਲੇ ਜਾਂਦੇ ਸੀ ਤੇ ਇਹ ਨਾ ਗਲਤ ਸੰਗਤ 'ਚ ਪੈ ਗਿਆ, ਵੀ ਖੁੱਲ੍ਹਾ ਪੈਸਾ ਦੇ ਦਿੰਦੇ ਸੀ, ਵੀ ਸਕੂਲ ਦੇ ਵਿੱਚ ਜਿਹੜੇ ਮੁੰਡਿਆਂ ਨਾਲ ਇਹ ਰਹਿੰਦਾ ਸੀ ਉੱਥੋਂ ਇਹ ਨਸ਼ੇ ਕਰਨ ਲੱਗ ਗਿਆ। ਵੀ ਅਸੀਂ ਬੜੀ ਕੋਸ਼ਿਸ਼ ਕੀਤੀ ਇਹਦਾ ਨਸ਼ਾ ਛਡਾਉਣ ਦੀ, ਪਰ ਕਹਿੰਦੀ ਵੀ ਇਹ ਦੋ ਕੁ ਮਹੀਨੇ ਤਾਂ ਠੀਕ ਰਹਿੰਦਾ ਹੈਗਾ, ਉਸ ਤੋਂ ਬਾਅਦ ਫਿਰ ਨਸ਼ੇ ਕਰਨ ਲੱਗ ਜਾਂਦਾ। ਵੀ ਹੁਣ ਤੇਰੇ ਡੈਡੀ ਨੇ ਤਾਂ ਮੈਨੂੰ ਕਿਹਾ ਸੀ ਵੀ ਆਪਾਂ ਇਹਦਾ ਵਿਆਹ ਨਹੀਂ ਕਰਦੇ, ਪਰ ਕਹਿੰਦੀ ਵੀ ਜਦੋਂ ਹੁਣ ਇਹਨੂੰ ਨਸ਼ਾ ਛਡਾਊ ਕੇਂਦਰ ਚੋਂ ਲਿਆਂਦਾ ਸੀ ਤਾਂ ਇਹ ਠੀਕ ਰਹਿੰਦਾ ਸੀ ਘਰੇ। ਕਹਿੰਦੀ ਮੈਂ ਇਸੇ ਕਰਕੇ ਇਹਦਾ ਵਿਆਹ ਕੀਤਾ ਸੀ ਵੀ ਸ਼ਾਇਦ ਇਹਦਾ ਧਿਆਨ ਉੱਧਰ ਨਾ ਜਾਵੇ, ਵੀ ਇਹ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਬਿਜੀ ਹੋ ਜੇ। ਪਰ ਕਹਿੰਦੀ ਵੀ ਧੀਏ, ਮੈਂ ਤੇਰੀ ਗੁਨਾਹਗਾਰ ਆ, ਤੂੰ ਮੈਨੂੰ ਮਾਫ ਕਰ ਦੇ। ਉਹ ਕਹਿੰਦੀ ਵੀ ਮੰਮੀ ਹੁਣ ਤਾਂ ਮਾਫੀ ਕਾਹਦੀ, ਚੱਲ ਕਹਿੰਦੀ ਵੀ ਮੇਰੀ ਕਿਸਮਤ ਦੇ ਵਿੱਚ ਜੋ ਲਿਖਿਆ ਸੀ ਉਹ ਹੋ ਗਿਆ। ਉਹ ਕਹਿੰਦੀ ਵੀ ਦੇਖ ਪੁੱਤ, ਵੈਸੇ ਤਾਂ ਮੈਂ ਇਹ ਗੱਲ ਕਹਿੰਦੀ ਸੋਹਣੀ ਨਹੀਂ ਲੱਗਦੀ, ਕਹਿੰਦੀ ਵੀ ਤੂੰ ਪੰਦਰਾਂ ਦਿਨ ਹੋ ਗਏ ਜੱਗੀ ਨੂੰ ਟਾਈਮ ਦੇ ਕੇ ਦੇਖਿਆ, ਪਰ ਜੱਗੀ ਆ ਜਿਹੜਾ ਵੀ ਉਹ ਤੇਰੇ ਵੱਲ ਬਿਲਕੁਲ ਝਾਕਦਾ ਵੀ ਨਹੀਂ, ਵੀ ਮੈਂ ਤਾਂ ਸੱਚੀ ਤੇਰਾ ਪਾਪ ਲੈ ਲਿਆ, ਵੀ ਜੇ ਤੂੰ ਚਾਹੇ ਤਾਂ ਹੁਣ ਆਪਣੇ ਪੇਕੇ ਘਰ ਜਾ ਸਕਦੀ ਆ। ਵੈਸੇ ਤਾਂ ਤੇਰੇ ਤੇ ਹਨਾ ਤਲਾਕਸ਼ੁਦਾ ਦਾ ਇੱਕ ਟੈਗ ਲੱਗੂਗਾ, ਪਰ ਤੂੰ ਆਪਣੀ ਜ਼ਿੰਦਗੀ ਨਾ ਰੋਲ, ਤੂੰ ਤਲਾਕ ਦੇ ਦੇ ਜੱਗੀ ਨੂੰ। ਉਹ ਕਹਿੰਦੀ ਮੰਮੀ ਇਹ ਗੱਲ ਤਾਂ ਅੱਜ ਤਾਂ ਤੁਸੀਂ ਕਹਿਤੀ, ਵੀ ਹੁਣ ਨਾ ਕਿਹੋ। ਕਹਿੰਦੀ ਜਦੋਂ ਹੁਣ ਮੈਂ ਵਿਆਹ ਕੇ ਤੁਹਾਡੇ ਘਰ ਆ ਗਈ ਤੇ ਕਹਿੰਦੀ ਹੁਣ ਤਾਂ ਜਿਵੇਂ ਵੀ ਆ ਮੈਂ ਇਹਨਾਂ ਨਾਲ ਹੀ ਜ਼ਿੰਦਗੀ ਕੱਟੂੰਗੀ, ਮੈਂ ਕੋਸ਼ਿਸ਼ ਕਰੂੰਗੀ ਵੀ ਹੋ ਸਕਦਾ ਇਹ ਨਸ਼ਾ ਛੱਡ ਜਾਣ। ਤੇ ਜਿਹੜੀ ਨਵਜੋਤ ਹੁੰਦੀ ਆ ਉਹ ਜੱਗੀ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੀ ਆ, ਉਹ ਜਿੱਥੇ ਵੀ ਜਾਂਦਾ ਉਹਦੇ ਕੋਲ ਬਹਿੰਦੀ ਆ, ਪਰ ਜੱਗੀ ਨਸ਼ੇ ਦੇ ਵਿੱਚ ਇੰਨਾ ਡੁੱਬ ਚੁੱਕਿਆ ਸੀ ਵੀ ਉਹਦਾ ਨਸ਼ੇ ਤੋਂ ਬਾਹਰ ਆਉਣਾ ਨਾਮੁਮਕਿਨ ਸੀ। ਨਵਜੋਤ ਨੇ ਹਾਰ ਨਹੀਂ ਮੰਨੀ ਤੇ ਨਾ ਹੀ ਨਵਜੋਤ ਨੇ ਆਪਣੇ ਪੇਕਿਆਂ ਨੂੰ ਕੋਈ ਗੱਲ ਦੱਸੀ ਵੀ ਜੱਗੀ ਨਸ਼ੇ ਕਰਦਾ। ਉਹ ਜੱਗੀ ਦੇ ਪਿੱਛੇ ਪਿੱਛੇ ਰਹਿੰਦੀ, ਹਰ ਵਕਤ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੀ, ਪਰ ਜੱਗੀ ਨਵਜੋਤ ਵੱਲ ਕਦੇ ਝਾਕਿਆ ਵੀ ਨਹੀਂ ਸੀ। ਇੱਕ ਦਿਨ ਜੱਗੀ ਸ਼ਾਮ ਨੂੰ ਖੇਤ ਗਿਆ ਤਾਂ ਜਿਹੜੀ ਉਹਦੀ ਮੰਮੀ ਆ ਜੱਗੀ ਦੀ, ਉਹਨੇ ਆਪਣੇ ਨੌਕਰ ਨੂੰ ਉਹਦੇ ਪਿੱਛੇ ਭੇਜਤਾ ਵੀ ਇੰਨੀ ਠੰਡ ਆ ਹਨਾ, ਇਕੱਲਾ ਗਿਆ ਗਾ, ਕਿਉਂਕਿ ਇੱਕ ਨੌਕਰ ਰੱਖਿਆ ਹੋਇਆ ਸੀ ਘਰ ਦੇ ਵਿੱਚ, ਉਹ ਨਾ ਹਮੇਸ਼ਾ ਜੱਗੀ ਦੇ ਨਾਲ ਰਹਿੰਦਾ ਸੀ। ਤੇ ਚਲੋ ਉਹਨੇ ਜਦੋਂ ਕਿਹਾ ਵੀ ਰਾਜੂ ਤੂੰ ਜਾ ਕੇ ਜੱਗੀ ਨੂੰ ਵੇਖ ਵੀ ਇਕੱਲਾ ਚਲਾ ਗਿਆ ਠੰਡ 'ਚ ਹਨਾ, ਬੁਲਟ ਤੇ ਚਲਾ ਗਿਆ। ਉਹ ਕਹਿੰਦਾ ਵੀ ਬੀਜੀ ਮੈਂ ਜਾਂਦਾ ਹੀ ਸੀ ਉਹਦੇ ਨਾਲ, ਪਰ ਉਹ ਮੈਨੂੰ ਲੈ ਕੇ ਨਹੀਂ ਗਿਆ। ਉਹ ਕਹਿੰਦੀ ਵੀ ਚੱਲ ਐਂ ਕਰ, ਤੂੰ ਦੂਸਰਾ ਮੋਟਰਸਾਈਕਲ ਚੱਕ ਤੇ ਉਹਦੇ ਪਿੱਛੇ ਜਾ, ਵੀ ਉਹਨੂੰ ਇਕੱਲੇ ਨੂੰ ਨਾ ਛੱਡਿਆ ਕਰ।
ਜੱਗੀ ਆ ਜਿਹੜਾ ਉਹ ਨਸ਼ਾ ਲੈਣ ਜਾਂਦਾ ਕਿਸੇ ਮੁੰਡੇ ਕੋਲ ਤੇ ਉਹ ਤੋਂ ਪੈਸੇ ਮੰਗਦਾ, ਪਰ ਜੱਗੀ ਕੋਲ ਪੈਸੇ ਨਹੀਂ ਹੁੰਦੇ। ਤਾਂ ਜੱਗੀ ਨੂੰ ਇੰਨੀ ਨਸ਼ੇ ਦੀ ਤੋੜ ਲੱਗੀ ਹੁੰਦੀ ਆ ਵੀ ਉਹ ਆਪਣਾ ਬੁਲਟ ਦੇ ਆਉਂਦਾ ਉਹਨੂੰ ਵੀ ਬੁਲਟ ਰੱਖ ਲਾ ਤੇ ਮੈਂ ਤੈਨੂੰ ਪੈਸੇ ਦੇ ਜੂੰ ਤੇ ਆਪਣਾ ਬੁਲਟ ਲੈ ਜੂੰ। ਚਲੋ ਉੱਥੋਂ ਨਸ਼ਾ ਲਿਆ ਕੇ ਉਹ ਆਪਣੇ ਖੇਤ ਜਿਹੜੀ ਮੋਟਰ ਹੁੰਦੀ ਆ ਉਹ ਤੇ ਆ ਜਾਂਦਾ ਕਮਰੇ 'ਚ, ਤੇ ਉਹਨੂੰ ਇੰਨੀ ਤੋੜ ਲੱਗੀ ਹੁੰਦੀ ਆ ਵੀ ਉਹ ਫਟਾਫਟ ਜਿਹੜਾ ਇੰਜੈਕਟ ਕਰ ਲੈਂਦਾ ਨਸ਼ੇ ਨੂੰ, ਟੀਕਾ ਲਾ ਲੈਂਦਾ ਨਸ਼ੇ ਦਾ। ਤੇ ਉਹਨੂੰ ਨਾ ਮਤਲਬ ਮਾਤਰਾ ਨਾ ਪਤਾ ਲੱਗੀ, ਉਹਨੇ ਜ਼ਿਆਦਾ ਨਸ਼ਾ ਸਰਿੰਜ ਰਾਹੀਂ ਆਪਣੇ ਅੰਦਰ ਲੈ ਗਿਆ, ਮਾਤਰਾ ਜ਼ਿਆਦਾ ਮਾਤਰਾ 'ਚ ਨਸ਼ਾ ਕਰ ਲਿਆ ਤੇ ਉਹਦੀ ਸਰਿੰਜ ਆ ਨਾ ਜਿਹੜੀ ਉਹ ਬਾਂਹ ਦੇ ਵਿੱਚ ਹੀ ਰਹਿ ਗਈ ਤੇ ਉੱਥੇ ਉਹ ਨੀਲਾ ਹੋ ਗਿਆ। ਇੰਨੇ ਨੂੰ ਰਾਜੂ ਆ ਜਿਹੜਾ ਲੱਭਦਾ ਲੱਭਦਾ ਆਇਆ। ਜਦੋਂ ਉਹਨੇ ਵੇਖਿਆ ਕਿ ਜੱਗੀ ਉੱਥੇ ਲੁਟਕਿਆ ਪਿਆ ਗਾ ਹਨਾ, ਸਰਿੰਜ ਉਹਦੀ ਬਾਂਹ 'ਚ ਆ, ਤਾਂ ਵੇਖ ਕੇ ਉਹਦੀਆਂ ਚੀਕਾਂ ਨਿਕਲ ਗਈਆਂ। ਉਹ ਨਾ ਉੱਚੀ ਉੱਚੀ ਰੌਲਾ ਪਾਉਣ ਲੱਗ ਗਿਆ। ਆਸੇ-ਪਾਸੇ ਖੇਤਾਂ ਦੇ ਵਿੱਚ ਕੋਈ ਫਿਰਦਾ ਸੀ ਤੇ ਆਵਾਜ਼ ਸੁਣ ਕੇ ਉਹ ਆ ਗਿਆ ਤੇ ਉਹਨਾਂ ਨੇ ਵੇਖਿਆ ਵੀ ਇਹ ਤਾਂ ਖਤਮ ਹੈ। ਉਹ ਕਹਿੰਦੇ ਵੀ ਰੌਲਾ ਨਾ ਪਾ, ਰੋ ਨਾ, ਵੀ ਇਹ ਤਾਂ ਖਤਮ ਹੋ ਚੁੱਕਿਆ, ਵੀ ਆਪਾਂ ਇਹਨਾਂ ਦੇ ਘਰੇ ਸੁਨੇਹਾ ਲਾਈਏ। ਤਾਂ ਤੁਰੰਤ ਹੀ ਮੋਟਰਸਾਈਕਲ ਲੈ ਕੇ ਇੱਕ ਮੁੰਡਾ ਆਉਂਦਾ ਤੇ ਕਹਿੰਦਾ ਵੀ ਆਂਟੀ ਜੱਗੀ ਨੂੰ ਪਤਾ ਨਹੀਂ ਕੀ ਹੋ ਗਿਆ, ਵੀ ਉਹ ਤਾਂ ਖੇਤ ਇਸ ਹਾਲਤ ਦੇ ਵਿੱਚ ਪਿਆ। ਜੱਗੀ ਦੀ ਮੰਮੀ ਉਹ ਮੁੰਡੇ ਨਾਲ ਮੋਟਰਸਾਈਕਲ ਤੇ ਬਹਿੰਦੀ ਆ ਤੇ ਨਵਜੋਤ ਵੀ ਪਿੱਛੇ ਭੱਜ ਲੈਂਦੀ ਆ ਉਹਨਾਂ ਦੇ। ਜਿਵੇਂ ਉਹ ਜਿੱਧਰ ਜਿੱਧਰੋਂ ਜਾਈ ਜਾਂਦੇ ਆ, ਨਵਜੋਤ ਨੰਗੇ ਪੈਰੀਂ ਭੱਜਦੀ ਆ ਤੇ ਉਹ ਭੱਜ ਕੇ ਸੱਸ ਨੂੰਹਾਂ ਖੇਤ ਆ ਜਾਂਦੀਆਂ ਜਦੋਂ, ਤੇ ਉਹ ਵੇਖਦੀਆਂ ਵੀ ਜੱਗੀ ਉੱਥੇ ਨੀਲਾ ਹੋਇਆ ਪਿਆ ਸੀ। ਇੱਕ ਤਾਂ ਜ਼ਿਆਦਾ ਠੰਡ ਸੀ, ਇੱਕ ਨਸ਼ਾ ਸੀ, ਨਸ਼ੇ ਦੀ ਓਵਰਡੋਜ਼ ਕਰਕੇ ਉਹ ਉੱਥੇ ਆਕੜ ਗਿਆ ਉਸੇ ਟਾਈਮ ਹੀ। ਚਲੋ ਉਹਨੂੰ ਚੱਕ ਕੇ ਘਰੇ ਲਿਜਾਇਆ ਜਾਂਦਾ ਤੇ ਉਹਦਾ ਅੰਤਿਮ ਸੰਸਕਾਰ ਕੀਤਾ ਜਾਂਦਾ। ਨਵਜੋਤ ਦੇ ਮੰਮੀ ਡੈਡੀ ਉਹਦੇ ਸੰਸਕਾਰ ਤੋਂ ਬਾਅਦ ਕਹਿੰਦੇ ਆ ਵੀ ਤੂੰ ਇੰਨਾ ਦੁੱਖ ਇਕੱਲੀ ਝੱਲਦੀ ਰਹੀ, ਵੀ ਤੂੰ ਸਾਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ, ਵੀ ਪੂਰਾ ਇੱਕ ਮਹੀਨਾ ਹੋ ਗਿਆ ਤੇਰੇ ਵਿਆਹ ਹੋਏ ਨੂੰ, ਵੀ ਹਜੇ ਤੱਕ ਤੈਨੂੰ ਇਹ ਨਹੀਂ ਪਤਾ ਲੱਗਿਆ ਸੀ ਵੀ ਜੱਗੀ ਨਸ਼ੇ ਕਰਦਾ। ਉਹ ਕਹਿੰਦੀ ਮੰਮੀ ਡੈਡੀ ਮੇਰੀ ਕਿਸਮਤ ਮੇਰੇ ਨਾਲ, ਵੀ ਮੇਰੀ ਕਿਸਮਤ ਦੇ ਵਿੱਚ ਲਿਖਿਆ ਹੀ ਇਹ ਸੀ, ਪਤਾ ਤਾਂ ਮੈਨੂੰ ਲੱਗ ਗਿਆ ਸੀ ਪਰ ਮੈਂ ਤੁਹਾਨੂੰ ਦੱਸ ਕੇ ਦੁਖੀ ਨਹੀਂ ਕਰਨਾ ਚਾਹੁੰਦੀ ਸੀ, ਵੀ ਫੇਰ ਕਿਹੜਾ ਇਹਦਾ ਕੋਈ ਹੱਲ ਹੋਣਾ ਸੀ। ਪਰ ਕਹਿੰਦੀ ਮੈਂ ਇਹ ਸੋਚ ਲਿਆ ਸੀ ਵੀ ਜਦੋਂ ਮੈਂ ਵਿਆਹ ਕੇ ਆਈ ਹਾਂ ਤਾਂ ਮੈਂ ਇਸੇ ਦੇ ਘਰੇ ਹੀ ਰਹਿਣਾ, ਇਹ ਚਾਹੇ ਮੈਨੂੰ ਬੁਲਾਵੇ ਚਾਹੇ ਨਾ ਬੁਲਾਵੇ। ਤੇ ਫਿਰ ਉਸ ਤੋਂ ਬਾਅਦ ਉਹਦਾ ਭੋਗ ਪੈ ਜਾਂਦਾ, ਸਾਰੀਆਂ ਅੰਤਮ ਰਸਮਾਂ ਹੋ ਜਾਂਦੀਆਂ। ਤਾਂ ਨਵਜੋਤ ਦੇ ਮੰਮੀ ਡੈਡੀ ਕਹਿੰਦੇ ਵੀ ਹੁਣ ਤੂੰ ਸਾਡੇ ਨਾਲ ਘਰ ਚੱਲ, ਵੀ ਤੇਰੇ ਇੱਥੇ ਕੀ ਆ। ਪਰ ਨਵਜੋਤ ਕਹਿੰਦੀ ਵੀ ਨਹੀਂ, ਵੀ ਮੈਂ ਆਪਣੀ ਸੱਸ ਕੋਲ ਰਹੂੰਗੀ, ਵੀ ਇਹ ਮੇਰੀ ਮਾਂ ਹੀ ਆ, ਵੀ ਇਹਨਾਂ ਦਾ ਇੱਕੋ ਇੱਕ ਪੁੱਤ ਇਸ ਜਹਾਨ ਤੋਂ ਤੁਰ ਗਿਆ, ਵੀ ਹੁਣ ਤਾਂ ਮੈਂ ਇਹਨਾਂ ਨੂੰ ਇਹ ਕਹਿਤਾ ਸੀ ਵੀ ਮੇਰੀ ਕਿਸਮਤ ਮੇਰੇ ਨਾਲ, ਵੀ ਮੈਂ ਨਹੀਂ ਜਾਣਾ ਤੁਹਾਡੇ ਨਾਲ, ਵੀ ਮੈਂ ਤਾਂ ਇਸੇ ਘਰ 'ਚ ਰਹੂੰ, ਇਹ ਚਾਹੇ ਮੈਨੂੰ ਨੂੰਹ ਬਣਾ ਕੇ ਰੱਖਣ ਚਾਹੇ ਧੀ ਬਣਾ ਕੇ ਰੱਖਣ। ਤਾਂ ਜਿਹੜੀ ਨਵਜੋਤ ਦੀ ਸੱਸ ਹੁੰਦੀ ਆ ਉਹ ਆਪਣੇ ਕੁੜਮ ਨੂੰ ਕਹਿੰਦੀ ਆ ਕਿ ਵੀਰ ਜੀ ਤੁਸੀਂ ਚਲੇ ਜਾਓ, ਵੀ ਮੈਂ ਵੀ ਭੇਜਣਾ ਨਹੀਂ ਚਾਹੁੰਦੀ, ਵੀ ਚੱਲ ਹੌਲੀ ਹੌਲੀ ਆਪਾਂ ਇਹਨੂੰ ਮਨਾ ਲਾਂਗੇ, ਵੀ ਇੱਥੇ ਵੀ ਰਹੂ ਤਾਂ ਇਹ ਕਿਹਦੇ ਸਿਰ ਤੇ, ਵੀ ਆਪਾਂ ਇਹਦੇ ਨਾਲ ਜ਼ਬਰਦਸਤੀ ਨਹੀਂ ਕਰਦੇ। ਵੀ ਮੈਂ ਨਾ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੀ ਆ ਵੀ ਮੈਂ ਆਪਣੇ ਪੁੱਤ ਨੂੰ ਬਚਾਉਣ ਦੇ ਸਵਾਰਥ ਵਿੱਚ ਇੰਨੀ ਅੰਨ੍ਹੀ ਹੋ ਗਈ ਵੀ ਮੈਂ ਨਵਜੋਤ ਦੀ ਫੁੱਲਾਂ ਵਰਗੀ ਜ਼ਿੰਦਗੀ ਤਬਾਹ ਕਰਤੀ, ਇਸ ਕੁੜੀ ਦਾ ਫਿਊਚਰ ਵਿਚਾਰੀ ਦਾ ਖਰਾਬ ਕਰਤਾ। ਤਾਂ ਜਿਹੜੀ ਨਵਜੋਤ ਉਹ ਆਪਣੀ ਸੱਸ ਨੂੰ ਕਹਿੰਦੀ ਆ ਵੀ ਮੰਮੀ ਤੁਸੀਂ ਮਾਫੀ ਨਾ ਮੰਗੋ, ਵੀ ਮੈਂ ਤੁਹਾਨੂੰ ਬਹੁਤ ਵਾਰ ਕਹਿ ਚੁੱਕੀ ਆ ਕਿ ਕੋਈ ਗੱਲ ਨਹੀਂ, ਤੁਹਾਡਾ ਕੋਈ ਕਸੂਰ ਨਹੀਂ, ਇਹ ਮੇਰੀ ਕਿਸਮਤ ਦੇ ਵਿੱਚ ਲਿਖਿਆ ਸੀ।
ਚਲੋ ਨਵਜੋਤ ਦੇ ਮੰਮੀ ਡੈਡੀ ਚਲੇ ਜਾਂਦੇ ਆ। ਫਿਕਰ ਤਾਂ ਉਹਨਾਂ ਨੂੰ ਵੀ ਸੀ ਵੀ ਸਾਡੀ ਮੁਟਿਆਰ ਜਵਾਨ ਧੀ ਇੱਥੇ ਕਿਵੇਂ ਰਹੂਗੀ, ਪਰ ਜਿਹੜੀ ਨਵਜੋਤ ਦੀ ਸੱਸ ਆ, ਉਹ ਉਹਨੂੰ ਬਿਲਕੁਲ ਧੀਆਂ ਵਾਂਗ ਰੱਖਦੀ ਆ। ਜਿਹੜਾ ਨਵਜੋਤ ਦਾ ਸਹੁਰਾ, ਉਹ ਦਸ ਦਿਨਾਂ ਬਾਅਦ ਕੈਨੇਡਾ ਵਾਪਸ ਚਲਾ ਜਾਂਦਾ, ਕਿਉਂਕਿ ਉਹ ਤਾਂ ਉਹਦੀ ਮੌਤ ਤੇ ਆਇਆ ਸੀ। ਪਹਿਲਾਂ ਉਹ ਜੱਗੀ ਦੇ ਵਿਆਹ ਤੇ ਆਇਆ, ਫਿਰ ਮੌਤ ਤੇ ਉਹਨੂੰ ਆਉਣਾ ਪਿਆ ਤੇ ਉਹਦਾ ਕਾਰੋਬਾਰ ਹੀ ਇਹੋ ਜਿਹਾ ਸੀ ਕੈਨੇਡਾ ਦੇ ਵਿੱਚ ਕਿ ਉਹਦੇ ਬਿਨਾਂ ਸਰਦਾ ਹੀ ਨਹੀਂ ਸੀ। ਚਲੋ ਉਹ ਦਸ ਕੁ ਦਿਨਾਂ ਬਾਅਦ ਵਾਪਸ ਚਲਾ ਗਿਆ ਤੇ ਜਿਹੜੀ ਨਵਜੋਤ ਦੀ ਸੱਸ ਹੁੰਦੀ ਆ, ਉਹ ਨਵਜੋਤ ਕੋਲ ਹੀ ਰਹਿੰਦੀ ਆ। ਦੋਨੇ ਮਾਵਾਂ ਧੀਆਂ ਉਹ ਆਪਦਾ ਗੁਜ਼ਾਰਾ ਕਰਦੀਆਂ ਨੇ, ਕਿਉਂਕਿ ਉਹਨੂੰ ਕਦੇ ਵੀ ਆਪਣੀ ਨੂੰਹ ਨਹੀਂ ਕਹਿੰਦੀ ਸੀ ਤੇ ਉਹ ਹਰ ਵਕਤ ਆਪਣੇ ਆਪ ਨੂੰ ਕੋਸਦੀ ਰਹਿੰਦੀ, ਕਹਿੰਦੀ ਨਵਜੋਤ ਮੈਂ ਤੇਰਾ ਪਾਪ ਲੈ ਲਿਆ ਪੁੱਤ, ਵੀ ਮੈਂ ਇਹ ਪਾਪ ਕਿੱਥੇ ਭਰੂੰਗੀ। ਤਾਂ ਨਵਜੋਤ ਉਹਨੂੰ ਗਲ ਨਾਲ ਲਾ ਲੈਂਦੀ, ਕਹਿੰਦੀ ਮਾਂ ਮੈਂ ਜਦੋਂ ਤੈਨੂੰ ਮਾਂ ਹੀ ਕਹਿਤਾ ਵੀ ਪਲੀਜ਼ ਤੁਸੀਂ ਵਾਰ-ਵਾਰ ਇਹ ਗੱਲ ਨਾ ਕਰਿਆ ਕਰਿਓ, ਵੀ ਮੇਰਾ ਨਾ ਫਿਰ ਜੀਅ ਨਹੀਂ ਲੱਗਦਾ ਜਦੋਂ ਤੁਸੀਂ ਏਦਾਂ ਗੱਲ ਕਰਦੇ ਹੋ। ਤੇ ਏਦਾਂ ਗੱਲਾਂ ਕਰਦੀਆਂ ਕਰਦੀਆਂ ਉਹ ਕਹਿੰਦੀ ਵੀ ਦੇਖ ਪੁੱਤ, ਜੋ ਕੁਛ ਹੋਣਾ ਸੀ ਉਹ ਤਾਂ ਹੋ ਗਿਆ ਹਨਾ, ਵੀ ਆਪਣੇ ਹੱਥ ਵੱਸ ਕੁਛ ਨਹੀਂ ਸੀ, ਪਰ ਤੂੰ ਆਪਣੀ ਜ਼ਿੰਦਗੀ ਨੂੰ ਨਾ ਇੱਥੇ ਨਾ ਰੋਕ, ਤੂੰ ਐਂ ਕਰ ਚੱਲ ਜੇ ਤੂੰ ਮੇਰੇ ਕੋਲ ਰਹਿਣਾ ਰਹਿ ਪਾ, ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਤੂੰ ਪੜ੍ਹਨ ਲੱਗ ਜਾ, ਆਪਣੀ ਪੜ੍ਹਾਈ ਜਾਰੀ ਰੱਖ। ਉਹ ਕਹਿੰਦੀ ਵੀ ਮੰਮੀ ਮੇਰਾ ਜੀਅ ਨਹੀਂ ਕਰਦਾ ਕਿਸੇ ਵੀ ਨਾ ਕਿਤੇ ਜਾਣ ਨੂੰ, ਨਾ ਕਿਸੇ ਨਾਲ ਬੋਲਣ ਨੂੰ। ਉਹ ਕਹਿੰਦੀ ਵੀ ਦੇਖ ਪੁੱਤ, ਜੇ ਤੂੰ ਇਸ ਸਦਮੇ ਚੋਂ ਬਾਹਰ ਆਉਣ ਦੀ ਕੋਸ਼ਿਸ਼ ਕਰੇਂਗੀ ਫੇਰ ਹੀ ਤੂੰ ਬਾਹਰ ਆਵੇਂਗੀ। ਤੂੰ ਐਂ ਕਰ, ਕਾਲਜ ਦੇ ਵਿੱਚ ਜਾਇਆ ਕਰ, ਉੱਥੇ ਕੁੜੀਆਂ ਮੁੰਡਿਆਂ ਨੂੰ ਮਿਲੇਂਗੀ, ਤੇਰਾ ਜੀਅ ਲੱਗਣ ਲੱਗ ਜੂਗਾ, ਵੀ ਐਦਾਂ ਤੂੰ ਸਾਰੀ ਜ਼ਿੰਦਗੀ ਐਂ ਘਰੇ ਬਹਿ ਕੇ ਕਿਵੇਂ ਕੱਢੇਂਗੀ। ਤੇ ਉਹਨਾਂ ਚੱਲ ਉਹਨੂੰ ਐਮ ਏ ਦੇ ਵਿੱਚ ਉਹਦਾ ਦਾਖਲਾ ਕਰਵਾ ਦਿੰਦੀ ਆ ਤੇ ਕਾਲਜ ਉਹ ਜਾਂਦੀ ਆ ਰੈਗੂਲਰ, ਤੇ ਉਹਦੇ ਵਾਸਤੇ ਸਪੈਸ਼ਲ ਗੱਡੀ ਆ ਜਿਹੜੀ ਉਹ ਅਰੇਂਜ ਕੀਤੀ ਜਾਂਦੀ ਆ। ਜਾਣ ਨੂੰ ਤਾਂ ਉਹ ਬੱਸਾਂ 'ਚ ਵੀ ਜਾ ਸਕਦੀ ਸੀ, ਪਰ ਉਹਦੀ ਸੱਸ ਕਹਿੰਦੀ ਸੀ ਵੀ ਨਹੀਂ, ਮੈਂ ਤੈਨੂੰ ਬੱਸਾਂ 'ਚ ਧੱਕੇ ਨਹੀਂ ਖਾਣ ਦੇਣੇ, ਵੀ ਸਪੈਸ਼ਲ ਤੈਨੂੰ ਡਰਾਈਵਰ ਲੈ ਕੇ ਆਇਆ ਕਰੂ ਤੇ ਡਰਾਈਵਰ ਹੀ ਛੱਡ ਕੇ ਆਇਆ ਕਰੂ। ਚਲੋ ਜਿਹੜੀ ਨਵਜੋਤ ਆ ਉਹ ਕਾਲਜ ਜਾਣਾ ਸ਼ੁਰੂ ਕਰਦੀ ਆ। ਉੱਥੇ ਉਹ ਅਲੱਗ ਹੀ ਬੈਠੀ ਰਹਿੰਦੀ ਆ, ਕਿਸੇ ਨਾਲ ਇੰਨਾ ਬੋਲਦੀ ਨਹੀਂ ਹੈਗੀ ਗੀ। ਤੇ ਹੌਲੀ ਹੌਲੀ ਦੋ ਚਾਰ ਕੁੜੀਆਂ ਉਹਦੇ ਨੇੜੇ ਆਈਆਂ, ਉਹਨੂੰ ਪੁੱਛਦੀਆਂ ਕਿ ਤੁਸੀਂ ਨਵੇਂ ਆਏ ਹੋ ਕਾਲਜ ਦੇ ਵਿੱਚ, ਵੀ ਏਦਾਂ ਇਕੱਲੀ ਬੈਠੇ ਰਹਿੰਦੇ ਹੋ। ਤਾਂ ਨਵਜੋਤ ਉਹਨਾਂ ਨੂੰ ਆਪਣੇ ਨਾਲ ਬੀਤੀ ਦੱਸਦੀ ਆ ਤੇ ਫਿਰ ਉਹ ਕੁੜੀਆਂ ਉਹਦੇ ਨਾਲ ਨਾਲ ਰਹਿੰਦੀਆਂ। ਚਲੋ ਉਹਨਾਂ ਦੇ ਵਿੱਚ ਫਰੈਂਡਸ਼ਿਪ ਹੋ ਜਾਂਦੀ ਆ, ਉਹ ਸਹੇਲੀਆਂ ਬਣ ਜਾਂਦੀਆਂ। ਤੇ ਇਦਾਂ ਹੀ ਕਰਦੇ ਕਰਾਉਂਦੇ ਛੇ ਮਹੀਨੇ ਹੋ ਗਏ ਉਹਨੂੰ ਕਾਲਜ ਜੁਆਇਨ ਕੀਤਿਆਂ। ਤੇ ਉਹਨਾਂ ਦੇ ਗਰੁੱਪ ਦੇ ਵਿੱਚ ਤਿੰਨ ਕੁੜੀਆਂ ਸੀ ਉਹ ਆਪਣੀਆਂ ਫਰੈਂਡ, ਤੇ ਦੋ ਉਹਨਾਂ ਦੇ ਨਾਲ ਹੋਰ ਮੁੰਡੇ ਆ ਕੇ ਰਲ ਜਾਂਦੇ ਆ, ਕਿਉਂਕਿ ਕਾਲਜ ਦੇ ਵਿੱਚ ਇਦਾਂ ਹੀ ਗਰੁੱਪ ਹੁੰਦੇ ਆ ਫਰੈਂਡਾਂ ਦੇ ਹਨਾ, ਮੁੰਡੇ ਕੁੜੀਆਂ ਇਕੱਠੀ ਬਹਿੰਦੇ ਉੱਠਦੇ ਆ। ਉਹ ਮੁੰਡੇ ਜਦੋਂ ਆਉਂਦੇ ਆ ਤੇ ਹੌਲੀ ਹੌਲੀ ਉਹਨਾਂ ਦੀ ਦੋਸਤੀ ਹੋ ਜਾਂਦੀ ਆ ਉਹਨਾਂ ਨਾਲ। ਤੇ ਇੱਕ ਦਿਨ ਨਾ ਇੱਕ ਮੁੰਡਾ ਬੈਠਾ ਹੁੰਦਾ ਤੇ ਨਵਜੋਤ ਇਕੱਲੀ ਬੈਠੀ ਹੁੰਦੀ ਆ, ਉਹਦਾ ਲੈਕਚਰ ਨਹੀਂ ਸੀ, ਉਹ ਇਕੱਲੀ ਬੈਂਚ ਤੇ ਬੈਠੀ ਹੁੰਦੀ ਆ। ਤੇ ਉਹ ਮੁੰਡਾ ਨਾ ਉਹਨੂੰ ਕਈ ਦਿਨ ਹੋ ਗਏ ਸੀ ਵੇਖਦੇ ਨੂੰ, ਮੁੰਡੇ ਦਾ ਨਾਂ ਸੀਗਾ ਵਿੱਕੀ। ਉਹਨੂੰ ਵੇਖਦਾ ਵੀ ਇਹ ਕੁੜੀ ਜਮਾਂ ਚੁੱਪ ਕੀਤੀ ਹਨਾ ਬੈਠੀ ਰਹਿੰਦੀ ਆ, ਵੀ ਐਂ ਕਿਵੇਂ ਬਹਿ ਜਾਂਦੀ ਆ ਇਹ ਇਕੱਲੀ। ਤੇ ਉਹ ਮੁੰਡਾ ਨਾ ਪੇਂਟਿੰਗਾਂ ਬਣਾਉਂਦਾ ਹੁੰਦਾ ਸੀ, ਉਹ ਨਵਜੋਤ ਦੀ ਸੋਚਾਂ 'ਚ ਬੈਠੀ ਦੀ ਏਦਾਂ ਪੇਂਟਿੰਗ ਬਣਾ ਦਿੰਦਾ। ਤੇ ਉਸ ਤੋਂ ਬਾਅਦ ਉਹ ਉੱਠ ਕੇ ਉਹਦੇ ਕੋਲ ਜਾਂਦਾ ਤੇ ਉਹਨੂੰ ਕਹਿੰਦਾ ਵੀ ਕੀ ਮੈਂ ਤੁਹਾਡੇ ਕੋਲ ਬੈਠ ਸਕਦਾ? ਉਹ ਕਹਿੰਦੀ ਵੀ ਹਾਂਜੀ ਕੋਈ ਗੱਲ ਨਹੀਂ, ਬਹਿ ਜਾਓ। ਤੇ ਉਹ ਉਹਦੇ ਕੋਲ ਬੈਠ ਕੇ ਉਹਦੀ ਪੇਂਟਿੰਗ ਆ ਜਿਹੜੀ ਉਹਦੇ ਅੱਗੇ ਰੱਖ ਦਿੰਦਾ।
ਉਹ ਕਹਿੰਦੀ ਵੀ ਤੁਸੀਂ ਕੌਣ ਹੋ ਤੇ ਕਿਹਦੀ ਆਗਿਆ ਲੈ ਕੇ ਤੁਸੀਂ ਇਹ ਪੇਂਟਿੰਗ ਬਣਾਈ ਆ? ਉਹ ਕਹਿੰਦਾ ਵੀ ਪਹਿਲੀ ਗੱਲ ਤਾਂ ਸੌਰੀ, ਮੈਂ ਤੁਹਾਡੀ ਇਜਾਜ਼ਤ ਤੋਂ ਬਿਨਾਂ ਤੁਹਾਡੀ ਪੇਂਟਿੰਗ ਬਣਾਈ, ਪਰ ਨਾ ਮੈਂ ਤੁਹਾਨੂੰ ਇਦਾਂ ਉਦਾਸ ਕੱਲਿਆਂ ਨੂੰ ਬੈਠਾ ਦੇਖਦਾ ਤਾਂ ਮੇਰੇ ਮੈਨੂੰ ਚੰਗਾ ਨਹੀਂ ਲੱਗਦਾ, ਵੀ ਅੱਜ ਮੈਂ ਵੈਸੇ ਹੀ ਬੈਠਾ ਉੱਥੇ ਤੇ ਤੁਸੀਂ ਬੈਠੇ ਸੀ ਤੇ ਮੈਂ ਤੁਹਾਡੀ ਪੇਂਟਿੰਗ ਬਣਾਤੀ, ਵੀ ਮੇਰਾ ਨਾਮ ਵਿੱਕੀ ਆ, ਇਸੇ ਕਾਲਜ ਦੇ ਵਿੱਚ ਮੈਂ ਪੜ੍ਹਦਾ ਗਾ। ਕਹਿੰਦਾ ਵੀ ਮੈਂ ਨਾ ਦੋਨੋਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਮੈਂ ਬਿਨਾਂ ਪੁੱਛੇ ਤੁਹਾਡੀ ਪੇਂਟਿੰਗ ਬਣਾਤੀ। ਉਹ ਹੱਸ ਕੇ ਕਹਿੰਦੀ ਵੀ ਕੋਈ ਗੱਲ ਨਹੀਂ, ਚਲੋ ਹੁਣ ਵਾਰ-ਵਾਰ ਮਾਫੀ ਤਾਂ ਨਾ ਮੰਗੋ, ਪਰ ਪੇਂਟਿੰਗ ਤੁਸੀਂ ਸੋਹਣੀ ਬਣਾਈ ਆ। ਉਹ ਜਦੋਂ ਹੱਸ ਕੇ ਕਹਿੰਦੀ ਆ ਤਾਂ ਵਿੱਕੀ ਕਹਿੰਦਾ ਵੀ ਕਮਾਲ ਹੈ, ਵੀ ਇੱਕ ਤਾਂ ਮੈਂ ਬਿਨਾਂ ਪੁੱਛੇ ਤੁਹਾਡੇ ਤੋਂ ਪੇਂਟਿੰਗ ਬਣਾਤੀ, ਤੁਹਾਨੂੰ ਗੁੱਸਾ ਵੀ ਆਇਆ ਤੇ ਤੁਸੀਂ ਹੱਸ ਵੀ ਪਏ। ਉਹ ਕਹਿੰਦਾ ਵੀ ਫਿਰ ਤਾਂ ਮੈਂ ਆਪਣੀ ਇਸ ਗਲਤੀ ਨੂੰ ਗਲਤੀ ਨਹੀਂ ਮੰਨੂਗਾ, ਕਿਉਂਕਿ ਕਹਿੰਦਾ ਮੇਰੀ ਇੱਕ ਗਲਤੀ ਨੇ ਤੁਹਾਨੂੰ ਘੱਟੋ ਘੱਟ ਹਸਾਇਆ ਤਾਂ ਸਹੀ, ਨਹੀਂ ਤਾਂ ਮੈਨੂੰ ਕਿੰਨੇ ਦਿਨ ਹੋ ਗਏ ਵੇਖਦਿਆਂ ਨੂੰ, ਤੁਸੀਂ ਤਾਂ ਕਦੇ ਹੱਸਦੇ ਨਹੀਂ ਵੇਖੇ ਸੀ। ਉਹ ਕਹਿੰਦਾ ਵੈਸੇ ਤੁਸੀਂ ਹੱਸਦੇ ਸੋਹਣੇ ਲੱਗਦੇ ਹੋ, ਐਦਾਂ ਉਹਨੇ ਕਿਹਾ ਉਹਨੂੰ। ਤੇ ਉਹ ਕਹਿੰਦੀ ਵੀ ਜਿਨ੍ਹਾਂ ਦੇ ਦਿਲ ਵਿੱਚ ਦਰਦ ਹੁੰਦੇ ਆ ਨਾ, ਤੇ ਉਹਨਾਂ ਦੇ ਹਾਸੇ ਤਾਂ ਰੱਬ ਖੋਹ ਲੈਂਦਾ। ਚਲੋ ਤੁਹਾਡੇ ਕਰਕੇ ਅੱਜ ਮੈਂ ਹੱਸੀ ਤਾਂ ਸਹੀ, ਪਤਾ ਨਹੀਂ ਮੈਂ ਕਿੰਨੇ ਚਿਰ ਬਾਅਦ ਹੱਸੀ ਆ। ਉਹ ਕਹਿੰਦਾ ਵੀ ਤੁਸੀਂ ਸੋਹਣੇ ਹੋ, ਪੜ੍ਹੇ ਲਿਖੇ ਹੈ ਨਾ, ਇੰਟੈਲੀਜੈਂਟ ਹੋ, ਤੇ ਆਉਣੇ ਵੀ ਤੁਸੀਂ ਗੱਡੀ ਦੇ ਵਿੱਚੋਂ ਸਪੈਸ਼ਲ ਮੈਂ ਨੋਟ ਕਰਦਾ, ਵੀ ਫਿਰ ਤੁਹਾਨੂੰ ਇਹੋ ਜਿਹਾ ਕਾਹਦਾ ਦੁੱਖ ਆ ਵੀ ਜਿਹੜਾ ਤੁਸੀਂ ਇੰਨਾ ਉਦਾਸ ਰਹਿੰਦੇ ਹੋ? ਉਹ ਕਹਿੰਦੀ ਵੀ ਮੇਰੀ ਜ਼ਿੰਦਗੀ ਦੇ ਦਰਦ ਨੂੰ ਨਾ ਛੇੜ। ਉਹ ਕਹਿੰਦਾ ਵੀ ਨਹੀਂ, ਹੁਣ ਜੇ ਤੁਸੀਂ ਗੱਲ ਸ਼ੁਰੂ ਕਰ ਹੀ ਲਈ ਤਾਂ ਮੈਨੂੰ ਦੱਸੋ। ਫਿਰ ਉਹ ਵਿੱਕੀ ਨੂੰ ਦੱਸਦੀ ਆਪਣੇ ਨਾਲ ਕੀ ਕੀ ਵਾਪਰਿਆ ਵੀ ਮੇਰੇ ਨਾਲ, ਤੇ ਉਹਨੂੰ ਨਾ ਉਹਦੇ ਨਾਲ ਬੜੀ ਹਮਦਰਦੀ ਹੁੰਦੀ ਆ। ਤੇ ਉਹ ਘਰੇ ਜਾ ਕੇ ਨਵਜੋਤ ਬਾਰੇ ਹੀ ਸੋਚਦਾ ਰਹਿੰਦਾ। ਉਹ ਸੋਚਦਾ ਵੀ ਕਿੰਨੀ ਸੋਹਣੀ ਤੇ ਕਿੰਨੀ ਇੰਟੈਲੀਜੈਂਟ ਕੁੜੀ ਆ, ਵੀ ਦੇਖੋ ਉਹਦੀ ਕਿਸਮਤ ਦੇ ਵਿੱਚ ਕੀ ਹੋ ਗਿਆ। ਐਦਾਂ ਹੀ ਸੋਚਦੇ ਸੋਚਦੇ ਉਹਨੂੰ ਨਾ ਉਹਦੇ ਨਾਲ ਲਗਾਵ ਹੋ ਜਾਂਦਾ ਤੇ ਉਹ ਉਹਨੂੰ ਪ੍ਰਪੋਜ਼ ਕਰ ਦਿੰਦਾ। ਉਹ ਕਹਿੰਦੀ ਵੀ ਤੁਸੀਂ ਮੇਰੀ ਜ਼ਿੰਦਗੀ ਬਾਰੇ ਜਾਣਦੇ ਹੋਏ ਵੀ ਤੁਸੀਂ ਮੈਨੂੰ ਪ੍ਰਪੋਜ਼ ਕੀਤਾ, ਵੀ ਦੇਖ ਲਓ ਕਿ ਤੁਸੀਂ ਮੇਰੇ ਨਾਲ ਨਿਭਾ ਲਓਗੇ। ਉਹ ਕਹਿੰਦੀ ਵੀ ਜਦੋਂ ਦੇ ਤੁਸੀਂ ਮੇਰੇ ਕੋਲ ਬਹਿਣੇ ਹੋ, ਗੱਲਾਂ ਬਾਤਾਂ ਕਰਦੇ ਹੋ, ਵੀ ਮੇਰੇ ਵੀ ਮਨ ਦਾ ਫਰਕ ਪਿਆ, ਵੀ ਮੈਨੂੰ ਵੀ ਤੁਹਾਡੇ ਨਾਲ ਲਗਾਵ ਹੋ ਗਿਆ। ਪਰ ਕਹਿੰਦੀ ਇਸ ਗੱਲ ਦਾ ਕੀ ਅੰਜਾਮ ਹੋਊ, ਤੁਸੀਂ ਕਦੇ ਸੋਚਿਆ ਵੀ ਮੈਂ ਇੱਕ ਵਿਧਵਾ ਤੇ ਮੈਂ ਆਪਣੇ ਸਹੁਰੇ ਘਰ ਰਹਿਣੀ ਆ, ਮੰਨ ਲਵੋ ਆਪਾਂ ਕੱਲ ਨੂੰ ਵਿਆਹ ਦੀ ਗੱਲ ਕਰਾਂਗੇ ਤਾਂ ਕੀ ਤੁਹਾਡੇ ਘਰ ਦੇ ਮੰਨਣਗੇ? ਉਹ ਕਹਿੰਦਾ ਵੀ ਘਰਦਿਆਂ ਨੂੰ ਮਨਾਉਣਾ ਮੇਰੀ ਜ਼ਿੰਮੇਵਾਰੀ ਆ, ਹੋ ਸਕਦਾ ਔਖੇ ਮੰਨਣ ਪਰ ਮੈਂ ਮਨਾ ਲੂੰਗਾ। ਉਹ ਕਹਿੰਦੀ ਫਿਰ ਠੀਕ ਹੈ, ਵੀ ਜੇ ਤਾਂ ਤੁਸੀਂ ਮੇਰੇ ਨਾਲ ਵਿਆਹ ਕਰਵਾਉਂਗੇ ਫਿਰ ਤਾਂ ਆਪਾਂ ਗੱਲਬਾਤ ਕਰਾਂਗੇ, ਅਦਰਵਾਈਜ਼ ਟਾਈਮ ਪਾਸ ਲਈ ਮੈਂ ਰਿਸ਼ਤਾ ਨਹੀਂ ਕਿਸੇ ਨਾਲ ਰੱਖਦੀ, ਵੀ ਮੇਰੇ ਵੀ ਜਜ਼ਬਾਤ ਆ, ਪਹਿਲਾਂ ਵੀ ਮੇਰੇ ਜਜ਼ਬਾਤ ਆ ਜਿਹੜੇ ਉਹਨਾਂ ਨੂੰ ਗ੍ਰਹਿਣ ਲੱਗਿਆ, ਇਸ ਕਰਕੇ ਵੀ ਮੈਂ ਤਾਂ ਦੋ ਦੋ ਮਾਂ ਪਿਓਾਂ ਦੀ ਧੀ ਆ, ਵੀ ਦੋ ਦੋ ਘਰਾਂ ਦੀ ਇੱਜ਼ਤ ਆ ਮੈਂ, ਵੀ ਮੈਂ ਇਦਾਂ ਇੱਜ਼ਤ ਨਹੀਂ ਖਰਾਬ ਕਰਨਾ ਚਾਹੁੰਦੀ ਆਪਣੀ ਤੇ ਆਪਦੇ ਘਰਦਿਆਂ ਦੀ ਤੇ ਨਾ ਹੀ ਤੁਹਾਡੇ ਘਰਦਿਆਂ ਦੀ।
ਵਿੱਕੀ ਨੂੰ ਨਾ ਨਵਜੋਤ ਦੀਆਂ ਗੱਲਾਂ ਚੰਗੀਆਂ ਲੱਗੀਆਂ ਤੇ ਉਹਨੂੰ ਇਹ ਲੱਗਿਆ ਵੀ ਵਾਕਈ ਬਹੁਤ ਸਿਆਣੀ ਕੁੜੀ ਆ। ਉਹ ਕਹਿੰਦਾ ਵੀ ਚੱਲ ਕੋਈ ਨਾ, ਘਰਦਿਆਂ ਨੂੰ ਮਨਾਉਣੀ ਮੇਰੀ ਜ਼ਿੰਮੇਵਾਰੀ, ਵੀ ਜੇ ਮੈਂ ਘਰ ਦੇ ਮਨਾ ਲਏ ਤਾਂ ਕੀ ਤੂੰ ਮੇਰੇ ਨਾਲ ਵਿਆਹ ਕਰਾਉਣ ਲਈ ਰਾਜੀ ਆ? ਉਹ ਕਹਿੰਦੀ ਬਿਲਕੁਲ ਰਾਜੀ ਆ। ਉਹ ਕਹਿੰਦੀ ਵੀ ਮੈਂ ਆਪਣੀ ਮੰਮੀ ਨਾਲ ਗੱਲ ਕਰੂੰਗੀ ਤੇ ਤੁਸੀਂ ਵੀ ਆਪਣੇ ਘਰੇ ਗੱਲ ਕਰਿਓ। ਚਲੋ ਉਹ ਕਹਿੰਦਾ ਵੀ ਮੈਂ ਕੋਸ਼ਿਸ਼ ਕਰੂੰਗਾ ਵੀ ਮੈਂ ਆਪਣੀ ਵੱਡੀ ਦੀਦੀ ਨਾਲ ਗੱਲ ਕਰੂੰਗਾ। ਉਹ ਕਹਿੰਦੀ ਠੀਕ ਹੈ। ਚਲੋ ਵਿੱਕੀ ਤੇ ਨਵਜੋਤ ਆਪੋ ਆਪਣੇ ਘਰੇ ਚਲੇ ਜਾਂਦੇ ਆ। ਨਵਜੋਤ ਘਰੇ ਆ ਕੇ ਆਪਣੀ ਸੱਸ ਨਾਲ ਗੱਲ ਕਰਦੀ ਆ। ਉਹਨੂੰ ਕਹਿੰਦੀ ਵੀ ਮੰਮੀ, ਤੁਸੀਂ ਮੈਨੂੰ ਕਹਿੰਦੇ ਰਹਿੰਦੇ ਸੀ ਵੀ ਤੂੰ ਦੂਜਾ ਵਿਆਹ ਕਰਵਾ ਲਾ, ਦੂਜਾ ਵਿਆਹ ਕਰਵਾ ਲਾ, ਪਰ ਕਹਿੰਦੀ ਵੀ ਮੈਂ ਤੁਹਾਨੂੰ ਹਮੇਸ਼ਾ ਇੱਕ ਗੱਲ ਕਹੀ ਸੀ ਵੀ ਮੇਰਾ ਸ਼ਾਇਦ ਕਿਸੇ ਨਾਲ ਲਗਾਵ ਨਹੀਂ ਹੋਣਾ, ਵੀ ਮੈਂ ਜੱਗੀ ਨੂੰ ਹੀ ਇੰਨਾ ਪਿਆਰ ਕਰਦੀ ਸੀ ਹਨਾ, ਪਰ ਕਹਿੰਦੀ ਵੀ ਹੁਣ ਮੈਨੂੰ ਇੱਕ ਮੁੰਡਾ ਪਸੰਦ ਆਇਆ ਤੇ ਉਹ ਵੀ ਮੈਨੂੰ ਲਾਈਕ ਕਰਦਾ, ਵਧੀਆ ਘਰ ਦਾ ਮੁੰਡਾ, ਵੀ ਜੇ ਤੁਸੀਂ ਕਹੋ ਤਾਂ ਵੀ ਆਪਾਂ ਉਹਨਾਂ ਨਾਲ ਰਿਸ਼ਤੇ ਦੀ ਗੱਲ ਕਰੀਏ। ਤਾਂ ਉਹਦੀ ਸੱਸ ਬਹੁਤ ਖੁਸ਼ ਹੋ ਜਾਂਦੀ ਆ। ਉਹ ਕਹਿੰਦੀ ਵੀ ਇਹ ਤਾਂ ਤੂੰ ਮੈਨੂੰ ਬਹੁਤ ਸੋਹਣੀ ਗੱਲ ਸੁਣਾਈ ਆ, ਵੀ ਸ਼ਾਇਦ ਮੇਰੇ ਦਿਲ ਦਾ ਜਿਹੜਾ ਬੋਝ ਆ ਉਹ ਹਲਕਾ ਹੋ ਜੇ ਵੀ ਜੇ ਤੂੰ ਆਪਣੀ ਜ਼ਿੰਦਗੀ ਸ਼ੁਰੂ ਕਰ ਲੇ। ਪਰ ਉਹ ਕਹਿੰਦੀ ਵੀ ਮਾਂ, ਤੁਸੀਂ ਐ ਨਾ ਸਮਝਿਓ ਵੀ ਮੈਂ ਤੁਹਾਨੂੰ ਛੱਡ ਕੇ ਜਾਊਂ, ਮੈਂ ਫੇਰ ਵਿਆਹ ਲਈ ਮੰਨੂਗੀ ਜੇ ਵਿੱਕੀ ਦੇ ਘਰ ਦੇ ਵਿੱਕੀ ਨੂੰ ਘਰ ਜਵਾਈ ਰਹਿਣ ਲਈ ਅਲਾਉ ਕਰਨਗੇ। ਉਹ ਕਹਿੰਦੀ ਵੀ ਘਰ ਜਵਾਈ ਤਾਂ ਬਾਅਦ ਦੀ ਗੱਲ, ਵੀ ਪਹਿਲਾਂ ਆਪਾਂ ਰਿਸ਼ਤੇ ਦੀ ਤਾਂ ਹਾਂ ਨਾ ਉਡੀਕ ਲਈਏ। ਉਹ ਕਹਿੰਦੀ ਵੀ ਵਿੱਕੀ ਆਪਣੇ ਘਰ ਗੱਲ ਕਰੂਗਾ, ਫਿਰ ਉਹਨਾਂ ਦਾ ਕੋਈ ਜਵਾਬ ਆਊਗਾ। ਵਿੱਕੀ ਆਪਣੀ ਭੈਣ ਕੋਲ ਗੱਲ ਕਰਦਾ ਤੇ ਉਹ ਆਪਣੇ ਮੰਮੀ ਪਾਪਾ ਨਾਲ ਫੋਨ ਤੇ ਗੱਲ ਕਰਦੀ ਆ। ਉਹ ਇਸ ਤਰੀਕੇ ਨਾਲ ਗੱਲ ਕਰਦੀ ਆ ਵੀ ਮੇਰੀ ਸਹੇਲੀ ਆ ਕੋਈ, ਵੀ ਉਹਦਾ ਰਿਸ਼ਤਾ ਮੈਂ ਆਪਣੇ ਵਿੱਕੀ ਨੂੰ ਕਰਵਾਉਣਾ ਚਾਹੁੰਦੀ ਆ। ਤੇ ਜਦੋਂ ਉਹਦੀ ਮੰਮੀ ਕਹਿੰਦੀ ਵੀ ਕੋਈ ਗੱਲ ਨਹੀਂ, ਆਪਾਂ ਵਿੱਕੀ ਦਾ ਰਿਸ਼ਤਾ ਤਾਂ ਲੈਣੀ ਆ, ਵੀ ਮੈਂ ਤੇਰੇ ਪਾਪਾ ਨਾਲ ਗੱਲ ਕਰ ਲੂੰ, ਤਾਂ ਜਿਹੜੀ ਉਹਦੀ ਭੈਣ ਆ ਉਹ ਦੱਸ ਦਿੰਦੀ ਆ ਵੀ ਉਹ ਵਿਆਹੀ ਸੀ ਪਹਿਲਾਂ, ਵੀ ਉਹਦੇ ਕੋਈ ਰਿਲੇਸ਼ਨ ਨਹੀਂ ਸੀ ਆਪਣੇ ਪਤੀ ਨਾਲ, ਵੀ ਉਹਦਾ ਪਤੀ ਨਸ਼ੇ ਕਰਦਾ ਸੀ, ਇਦਾਂ ਕਰਕੇ ਸਾਰੀ ਗੱਲ ਦੱਸਦੀ ਆ। ਤਾਂ ਉਹ ਕਹਿੰਦੀ ਵੀ ਤੇਰੇ ਪਾਪਾ ਮੁਸ਼ਕਲ ਮੰਨਣਗੇ। ਉਹ ਕਹਿੰਦੀ ਵੀ ਦੇਖੋ ਮੰਮੀ, ਵੀ ਜੇ ਆਪਣੇ ਵਿੱਕੀ ਨੂੰ ਇਹ ਗੱਲ ਪਸੰਦ ਹੋਈ ਜਾਂ ਕੁੜੀ ਪਸੰਦ ਹੋਈ ਜਾਂ ਉਹਨੂੰ ਨਾ ਇਤਰਾਜ਼ ਹੋਇਆ, ਤਾਂ ਮੈਨੂੰ ਨਹੀਂ ਲੱਗਦਾ ਵੀ ਤੁਹਾਨੂੰ ਕੋਈ ਇਤਰਾਜ਼ ਹੋਣਾ ਚਾਹੀਦਾ। ਫਿਰ ਜਿਹੜੀ ਵਿੱਕੀ ਦੀ ਮੰਮੀ ਆ ਉਹ ਕਹਿੰਦੀ ਵੀ ਫੋਨ ਤੇ ਨਹੀਂ ਇਹ ਗੱਲਾਂ ਹੁੰਦੀਆਂ, ਵੀ ਤੂੰ ਤੇ ਸਾਡਾ ਜਵਾਈ ਆਇਓ, ਵੀ ਆਪਾਂ ਤੇਰੇ ਪਾਪਾ ਨਾਲ ਮੂੰਹ ਤੇ ਗੱਲ ਕਰਾਂਗੇ। ਫਿਰ ਵਿੱਕੀ ਦੀ ਭੈਣ ਅਗਲੇ ਦਿਨ ਆਪਣੇ ਪੇਕੇ ਘਰ ਜਾਂਦੀ ਆ ਤੇ ਆਪਣੇ ਮੰਮੀ ਪਾਪਾ ਨਾਲ ਗੱਲ ਕਰਦੀ ਆ। ਪਹਿਲਾਂ ਤਾਂ ਉਹਦੇ ਪਾਪਾ ਨਾ ਨੁੱਕਰ ਜੀ ਕਰਦੇ ਆ ਕਿ ਇੱਕ ਵਿਧਵਾ ਕੁੜੀ ਦਾ ਰਿਸ਼ਤਾ ਲਵਾਂਗੇ ਤਾਂ ਸ਼ਰੀਕ ਮਿਹਣੇ ਮਾਰਨਗੇ, ਪਰ ਉਹ ਮਨਾ ਲੈਂਦੀ ਆ ਆਪਣੇ ਪਾਪਾ ਨੂੰ, ਕਿਉਂਕਿ ਉਹ ਅਗਾਂਹ ਵਧੂ ਸੋਚਦੇ ਹੁੰਦੇ ਆ। ਚਲੋ ਉਹ ਕਹਿੰਦੇ ਆ ਵੀ ਠੀਕ ਹੈ, ਵੀ ਆਪਾਂ ਕੁੜੀ ਵੇਖ ਆਵਾਂਗੇ। ਤਾਂ ਜਿਹੜਾ ਵਿੱਕੀ ਆ ਉਹ ਆਪਣੀ ਭੈਣ ਨੂੰ ਫੋਨ ਮਿਲਾ ਕੇ ਦਿੰਦਾ ਤੇ ਉਹ ਨਵਜੋਤ ਨਾਲ ਗੱਲ ਕਰਦੀ ਆ। ਕਹਿੰਦੀ ਵੀ ਸਾਡੇ ਘਰ ਦੇ ਤਾਂ ਤਿਆਰ ਆ, ਤੁਹਾਡੇ ਘਰ ਦੇ? ਉਹ ਕਹਿੰਦੀ ਵੀ ਮੇਰੇ ਘਰ ਦੇ ਮੇਰੇ ਤੋਂ ਬਾਹਰ ਨਹੀਂ ਹੈਗੇ। ਤਾਂ ਉਹ ਐਤਵਾਰ ਦਾ ਦਿਨ ਰੱਖਦੇ ਆ। ਫਿਰ ਵਿੱਕੀ ਦੇ ਘਰ ਦੇ ਨਵਜੋਤ ਨੂੰ ਦੇਖਣ ਲਈ ਜਾਂਦੇ ਆ ਤੇ ਉਹਨਾਂ ਨੂੰ ਨਵਜੋਤ ਪਸੰਦ ਆ ਜਾਂਦੀ ਆ। ਉਧਰੋਂ ਨਵਜੋਤ ਦੇ ਮੰਮੀ ਡੈਡੀ ਨੂੰ ਵੀ ਬੁਲਾਇਆ ਜਾਂਦਾ।
ਤੇ ਰਿਸ਼ਤੇ ਦੀ ਜਿਹੜੀ ਗੱਲ ਆ ਸਾਰੀ ਪੱਕੀ ਹੋ ਜਾਂਦੀ ਆ। ਉਸ ਤੋਂ ਅਗਲੇ ਐਤਵਾਰ ਨੂੰ ਸ਼ਗਨ ਦਾ ਦਿਨ ਰੱਖਿਆ ਜਾਂਦਾ ਤੇ ਜਿਹੜਾ ਉਹਦਾ ਨਵਜੋਤ ਦਾ ਸਹੁਰਾ ਹੁੰਦਾ, ਉਹ ਕੈਨੇਡਾ ਤੋਂ ਵਾਪਸ ਆ ਜਾਂਦਾ ਤੇ ਬੜੀ ਧੂਮ-ਧਾਮ ਨਾਲ ਉਹਨਾਂ ਦਾ ਜਿਹੜਾ ਸ਼ਗਨ ਪਾਇਆ ਜਾਂਦਾ ਤੇ ਅਗਲੇ ਮਹੀਨੇ ਦੀ ਤਰੀਕ ਵਿਆਹ ਦੀ ਰੱਖੀ ਜਾਂਦੀ ਆ। ਅਗਲੇ ਮਹੀਨੇ ਹੀ ਬੜੀ ਧੂਮ-ਧਾਮ ਨਾਲ ਉਹਨਾਂ ਦੋਨਾਂ ਦਾ ਵਿਆਹ ਕੀਤਾ ਜਾਂਦਾ। ਫਿਰ ਜਿਹੜੀ ਨਵਜੋਤ ਦੀ ਸੱਸ ਆ, ਉਹਨੇ ਆਪਣੀ ਨੂੰਹ ਨੂੰ ਧੀ ਬਣਾ ਕੇ ਆਪਣੇ ਘਰੋਂ ਵਿਦਾ ਕੀਤਾ। ਪਰ ਨਵਜੋਤ ਨੇ ਇਹ ਗੱਲ ਆਪਣੇ ਸੱਸ ਸਹੁਰੇ ਨਾਲ ਤੇ ਆਪਣੇ ਨਣਦ ਨਾਲ ਪਹਿਲਾਂ ਕਰ ਲਈ ਸੀ ਕਿ ਇੱਕ ਵਾਰ ਮੈਂ ਵਿਆਹ ਕੇ ਇਸ ਘਰੇ ਆਉਂਗੀ, ਪਰ ਉਸ ਤੋਂ ਬਾਅਦ ਮੈਂ ਰਹੂੰਗੀ ਇਸੇ ਘਰੇ ਹੀ, ਕਿਉਂਕਿ ਉਹਦੇ ਸਹੁਰਿਆਂ ਦਾ ਘਰ ਬਹੁਤ ਵੱਡਾ ਹੁੰਦਾ ਤੇ ਬਹੁਤ ਪ੍ਰਾਪਰਟੀ ਹੁੰਦੀ ਆ ਤੇ ਉਹਨੇ ਉਹਨਾਂ ਨੂੰ ਆਪਣੇ ਮਾਂ-ਪਿਓ ਹੀ ਮੰਨਿਆ ਸੀ। ਉਹ ਕਹਿੰਦੀ ਵੀ ਇੱਕ ਵਾਰ ਮੈਂ ਆਪਣੇ ਮਾਂ-ਪਿਓ ਦਾ ਘਰ ਛੱਡਿਆ ਹੀ ਸੀ, ਪਰ ਮੈਂ ਰਹਿਣਾ ਤਾਂ ਇੱਥੇ ਹੀ ਆ। ਤਾਂ ਜਿਹੜੀ ਨਵਜੋਤ ਹੈਗੀ, ਉਹਦੇ ਸੱਸ ਸਹੁਰਾ ਮੰਨ ਜਾਂਦੇ ਆ ਇਸ ਗੱਲ ਨੂੰ, ਕਿਉਂਕਿ ਜਿਹੜਾ ਵਿੱਕੀ ਹੁੰਦਾ ਉਹ ਦੋ ਭਰਾ ਹੁੰਦੇ ਆ, ਇੱਕ ਮੁੰਡਾ ਉਹਨਾਂ ਕੋਲ ਰਹਿ ਜਾਂਦਾ ਤੇ ਵਿੱਕੀ ਆ ਜਿਹੜਾ ਉਹ ਨਵਜੋਤ ਨਾਲ ਉਹਦੇ ਸਹੁਰੇ ਘਰ ਆ ਕੇ ਰਹਿੰਦਾ। ਇਸ ਤਰ੍ਹਾਂ ਹੁਣ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਬੜੀ ਖੁਸ਼ਹਾਲ ਆ, ਵਧੀਆ ਇਕੱਠੇ ਉਹ ਪੜ੍ਹੇ, ਉਸ ਤੋਂ ਬਾਅਦ ਉਹਨਾਂ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਤੇ ਹੁਣ ਉਹ ਖੁਸ਼ੀ-ਖੁਸ਼ੀ ਰਹਿੰਦੇ ਆ। ਉਹਨਾਂ ਦਾ ਕੈਨੇਡਾ ਦਾ ਵੀਜ਼ਾ ਵੀ ਲੱਗ ਗਿਆ, ਜਦੋਂ ਮਰਜ਼ੀ ਉਹ ਜਾ ਆ ਸਕਦੇ ਆ। ਇਸ ਤਰ੍ਹਾਂ ਦੇਖੋ ਜੇ ਹਨਾ ਕਈ ਵਾਰੀ ਕਿਸੇ ਤੋਂ ਜਾਣੇ ਅਣਜਾਣੇ 'ਚ ਗਲਤੀ ਹੋ ਜਾਂਦੀ ਆ। ਨਵਜੋਤ ਦੀ ਸੱਸ ਤੋਂ ਗਲਤੀ ਹੋਈ ਸੀ ਜਾਣੇ ਅਣਜਾਣੇ 'ਚ, ਉਹ ਸਵਾਰਥੀ ਹੋ ਗਈ ਸੀ ਆਪਣੇ ਪੁੱਤ ਨੂੰ ਠੀਕ ਕਰਨ ਦੇ ਚੱਕਰ 'ਚ ਤੇ ਨਵਜੋਤ ਦੀ ਜ਼ਿੰਦਗੀ ਹੈ ਜਿਹੜੀ ਬਿਲਕੁਲ ਤਬਾਹ ਹੋ ਗਈ ਸੀ। ਪਰ ਫਿਰ ਵੀ ਉਹਨੇ ਉਹਨੂੰ ਆਪਣੀ ਧੀ ਬਣਾ ਕੇ ਰੱਖਿਆ ਤੇ ਉਹਨੂੰ ਹਮੇਸ਼ਾ ਕਹਿੰਦੀ ਰਹਿੰਦੀ ਸੀ ਕਿ ਤੇਰੀ ਜ਼ਿੰਦਗੀ ਐ ਨਹੀਂ ਇੱਕ ਵਿਧਵਾ ਦੇ ਰੂਪ 'ਚ ਨਹੀਂ ਗੁਜ਼ਰੂਗੀ, ਵੀ ਜਦੋਂ ਵੀ ਤੈਨੂੰ ਕੋਈ ਲੱਗਿਆ ਵੀ ਤੈਨੂੰ ਕੋਈ ਮੁੰਡਾ ਪਸੰਦ ਆ ਜਾਂ ਸਾਨੂੰ ਕੋਈ ਤੇਰੇ ਵਾਸਤੇ ਮੁੰਡਾ ਪਸੰਦ ਹੋਇਆ ਤਾਂ ਅਸੀਂ ਤੇਰਾ ਵਿਆਹ ਜ਼ਰੂਰ ਕਰਾਂਗੇ। ਪਰ ਨਵਜੋਤ ਇਹੀ ਕਹਿੰਦੀ ਰਹਿੰਦੀ ਸੀ ਕਿ ਮੈਂ ਇਹ ਘਰ ਛੱਡ ਕੇ ਨਹੀਂ ਜਾਣਾ। ਦੇਖੋ ਕਿਸਮਤ ਨੇ ਕਿੱਥੋਂ ਲਿਆ ਕੇ ਇੱਕ ਕੁੜੀ ਨੂੰ ਕਿੱਥੇ ਲਿਆਂਦਾ। ਉਹ ਓਨਾ ਆਪਣੇ ਮਾਪਿਓ ਦਾ ਵੀ ਨਹੀਂ ਕਰਦੀ ਸੀ ਜਿੰਨਾ ਕਿ ਆਪਣੇ ਸੱਸ ਸਹੁਰੇ ਦਾ ਕਰਦੀ ਸੀ। ਜੇ ਕਿਸੇ ਦੀ ਜ਼ਿੰਦਗੀ ਵਿੱਚ ਦੁੱਖ ਆਉਂਦੇ ਨੇ ਤਾਂ ਉਸ ਤੋਂ ਬਾਅਦ ਸਾਨੂੰ ਜੇ ਕੋਈ ਸਮਝੌਤਾ ਵੀ ਕਰਨਾ ਪਵੇ, ਸਮਝੌਤਾ ਕਰਕੇ ਸਾਡੀ ਜ਼ਿੰਦਗੀ ਸੁਖੀ ਹੁੰਦੀ ਆ, ਤਾਂ ਇਹੋ ਜਿਹੇ ਸਮਝੌਤੇ ਆ ਜਿਹੜੇ ਕਰ ਲੈਣੇ ਚਾਹੀਦੇ ਆ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।